ਇਹ ਲਖਵਿੰਦਰ ਲੋਹੜੀ ਤੇ ਗਾ ਰਹੀ ਆ, ਤੁਸੀਂ ਵੀ ਜਾ ਰਹੀ?
ਕਿਵੇਂ? ਕਿੱਥੇ ਆਏ ਅੱਜ?
ਹਾਂਜੀ, ਅਸੀਂ ਆਏ ਹਾਂ ਬੰਗਾ ਸ਼ਹਿਰ।
ਅੱਜ ਕਿੱਥੇ ਆਏ ਆਪਾਂ? ਬੰਗਾ ਸ਼ਹਿਰ। ਮਿਲਦੇ ਅੱਜ ਲੇਟ ਹੋ ਗਿਆ ਸੀ। ਤੇ ਇੱਧਰ ਉਸਤਾਦ ਜੀ ਹੁਣੀ, ਉਸਤਾਦ ਜੀ ਪੈਰੀ ਪੈਂਦੇ ਆ ਜੀ।
ਭਾਈ ਦੱਸੋ ਯਾਰ,
ਹਾਂਜੀ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਯਾਰ ਗਲਤ ਗੱਲ
ਆ ਵਧੀਆ ਨਾ, ਉਹ ਨਾਲੇ ਕੈਮਰਾ ਥੱਲੇ ਨੂੰ ਭਾਜੀ ਪੈਰੀ ਪੈਂਦੇ ਆ ਜੀ।
ਭਾਵੇਂ ਮੂਡ ਬਾਲਚ ਨਾ ਹੋਏ ਹੁਣ।
ਤੇ ਇੱਧਰ ਵਿਆਹ ਦਿਖਾਈਏ ਤੁਹਾਨੂੰ, ਗੋਲਗੱਪੇ ਤਿਆਰ ਹੋ ਰਹੇ ਨੇ। ਓਏ ਹੋਏ ਬਾਈ, ਕੀ ਹਾਲ ਆ? ਉਹ ਹੋ ਗਿਆ ਗੋਲਗੱਪੇ ਤਿਆਰ? ਹੈਲੋ, ਤਿਆਰ ਹੋ ਗਏ? कौन कौन सा फ्लेवर है पानी का? पानी पानी का कौन कौन सा फ्लेवर है?
पानी का मीठा है।
कौन कौन सा फ्लेवर है? हाँ, और ले ये देख लो, ये, ये शेफ है गोलगप्पे वाला, इसको ये नहीं पता पानी कौन कौन से है। ਹਿੰਗ ਵਾਲਾ,
इलायची है, हींग है, इलायची, हींग, गुआवा, पुदीना।
क्या बात है। ਹੁਣ ਫਿਰ ਗੋਲਗੱਪੇ ਖਾਣੇ ਬਣਦੇ ਆ, ਜਲਦੀ ਜਲਦੀ ਚਾਲੂ ਕਰੋ ਯਾਰ ਫਿਰ। ਆਹ ਦੇਖੋ ਜੀ ਗੋਲਗੱਪੇ।
ਠੰਡੀ ਹੋ ਗਈ ਚਾਹ, ਨਹੀਂ ਹੋਣੀ ਸਵਾਦ ਰੱਖ ਦੇ।
ਭਾਵੇਂ ਵੀਡੀਓ ਗਲਤ ਬਣ ਜਾਏ, ਤੜਫਾਨ ਵਾਲੀ ਵੀਡੀਓ।
ਨਹੀਂ ਤੜਫਾਇਆ ਤਾਂ ਪਿਆ ਉਹਨੇ ਤੇ ਮਾਂ ਵਾਲੀ ਨੇ।
ਨਹੀਂ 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 ਨਹੀਂ, ਤੁਸੀਂ ਸਮਝਦੇ ਨਹੀਂ ਗੱਲ ਜਿਹੜੀ ਗੱਡੀ।
ਹਾਂ, ਉਹੀ ਮੈਂ ਕਹਿਣਾ ਵੀ ਜਿਹੜੀ ਅਸੀਂ ਪਾਈ ਹੋਈ ਆ, ਪਾਈ ਹੋਈ ਆ ਉਹ ਦੁਨੀਆ।
ਉਹ ਤਾਂ ਲੈ ਆ ਦੇਖ।
ਹੋਰ ਜਾਨਵਰ ਕਲਰ ਚ ਹੋਵੇ।
ਹੂੰ
ਹਾਂ,
ਜਾਨਵਰੀ ਚੱਕਦੇ ਕੱਲ, ਤੁਸੀਂ ਨਾ ਚੱਕਿਓ।
ਹਲ ਤੂੰ ਕਿਹੜੀ ਬੋਲੀ, ਕਿਹੜੀ ਬੋਲੀ, ਕਿਹੜੀ ਬੋਲੀ?
ਦੱਸੋ ਕੋਈ ਵੀ ਜਿਹੜੀ ਵਧੀਆ ਚੱਲੇ ਯਾਰ, ਵੀਡੀਓ ਵਾਲਾ ਬੰਦਾ।
ਮੀਟ ਵਾਲੀ ਘੈਂਟ ਜੀ, ਮੀਟ ਵਾਲੇ ਦਾ। ਘੁੰਗਰੀਆਂ ਪਰਾਂਦੇ ਨੂੰ ਮੈਂ ਆਖ
ਨਹੀਂ, ਫਾਸਟ ਬੋਲੀ ਪਾਣੀ
ਨੋਨੀ ਥੋੜਾ ਜਿਹਾ ਨੇੜੇ ਨੂੰ ਹੋ ਜਾ।
ਰਹੀ ਸੀ ਜਾਂਦੇ ਨੂੰ, ਦੇ ਡੋਬਾ ਪਲਕਾਂ ਨਾ।
ਹੁੰਦਾ ਹੀ
ਘੁੰਗਰੀਆਂ ਪਰਾਂਦੇ ਨੂੰ ਮੈਂ ਆਖ ਰਹੀ ਸੀ ਜਾਂਦੇ ਨੂੰ, ਕਹਿ ਵੇ ਲਲਾਰੀ ਨੂੰ, ਦੇ ਡੋਬਾ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ। ਇਹਦਾ ਹਾਲ ਆ ਛਣਕ ਦਾ ਵਾ।
ਕਣਕ ਕੀ ਰਿਹਾ।
ਐ ਕਰ ਲੈ ਇਹਨੂੰ ਪਿੱਛੇ ਨੂੰ।
ਨਾ ਨਾ
ਸਿੰਪਲ ਵਿੱਚ ਬਣਾਉਣੀ ਹੈ ਕਿ ਜੀ ਦੂਜਾ ਸਿਨੇਮੈਟਿਕ?
ਹੈ
ਨਹੀਂ ਨਹੀਂ, ਸਿਨੇਮੈਟਿਕ ਚ ਨਹੀਂ, ਸਿੰਪਲ ਚ।
ਸਿੰਪਲ, ਬਾਕੀ ਆਪੇ ਕਰ ਲਾਂਗੇ ਬਾਕੀ। ਹਾਂਜੀ,
ਦੱਸੋ, ਰੈਸ ਲਾਈਏ ਪਹਿਲਾਂ।
Ready, one two three four.
ਨਾ ਨਾ, ਫਾਸਟ ਹੀ ਬੋਲੀ ਪਾਓ ਕੋਈ।
ਕਿਹੜੀ ਫਾਸਟ?
ਕੱਚੇ ਕੱਚੇ ਕੋਠਿਆਂ ਦੀ ਕੱਚੀਆਂ ਨੇ ਪੌੜੀਆਂ,
ਚੱਲ ਪਾ ਲਾ, ਇਹਨੇ ਇਹਨੇ ਹਟਣਾ ਥੋੜੀ ਆ ਪਾਉਣ ਤੋਂ। ਪੰਦਰਾਂ ਦਿਨਾਂ ਜਿੱਦਣ ਦੇ ਪ੍ਰੋਗਰਾਮ ਸ਼ੁਰੂ ਹੋਏ
ਪਿੰਕੇ ਪਿੰਕੇ
ਪੁੱਤਰ ਪਿਆਰੇ ਨੂੰਹਾਂ ਫੀਮ ਨਾਲ।
ਇਹਨੇ ਆਹ ਕੁਝ ਪਾਉਣੇ।
ਪਿੰਕੇ
ਸਿਖਾਈ। ਹਾਂ, ਉਹ ਫੀਮ ਵਾਲੀ, ਹਾਂ, ਜਿਹੜੀ ਗੱਡੀ ਸੀਗੀ।
ਹੁਣੇ ਕਰਾਂਗੇ ਸੈੱਟ ਅਪ।
ਟੇਬਲ ਕਰਾ ਦੇ।
ਹਨਾ, ਪਹਿਲਾਂ ਇੱਕ ਰੈਸਲ ਲਾ ਲਈ।
ਉਹ ਤੋਂ ਬਾਅਦ ਹਾਂ।
ਆ ਜਾ ਆ ਜਾ, ਇੱਥੋਂ ਚੱਕਣੀ।
ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਹੀ ਪੌੜੀਆਂ, ਕੱਚੇ ਕੱਚੇ ਕੋਠੇ ਨੂੰ ਕੱਚੀਆਂ ਈ ਪੌੜੀਆਂ। ਇੱਥੇ ਨਾਲ ਦੀ ਜਾਣਾ ਨਹੀਂ ਰਾਣੀ।
ਉਹ ਦਾਦੀ ਦਾ ਸੂਟ ਹੈ।
ਤੇ ਇੱਧਰ ਹੋ ਰਿਹਾ ਜੀ ਨਾਨਕਾ ਸ਼ੱਕ।
ਉਹ ਲਾਗੀਆਂ ਦਾ, ਲਾਗੀਆਂ ਜੀ।
ਤੇ
ਥੱਲੇ ਉਹ ਹੱਥ ਚੱਕ ਲੈ, ਜਿਹੜੀ ਆਵਾਜ਼ ਨਹੀਂ ਆਉਂਦੀ ਫਿਰ ਉਹਦੇ ਵਿੱਚ।
ਲਓ ਜੀ, ਸੋਨੀ ਭਾਜੀ ਆ ਗਏ ਗੁੱਸੇ 'ਚ।
ਬਾਈ ਤੁਸੀਂ ਬਣਾ ਦਿਓ ਵੀਡੀਓ ਮੜੀ।
ਉਹਦੇ ਥੱਲੇ ਉਂਗਲੀ ਜਿਹੜੀ ਰੱਖੀ ਹੋਈ ਉਹਨੂੰ ਪਰੇ ਕਰ ਲਾ, ਉਹ ਐ ਫੜ ਉਹਨੂੰ, ਕਿਉਂਕਿ ਜਦੋਂ ਤੂੰ ਬਣਾਉਣਾ ਆ ਤਾਂ
ਐ ਫੜੀ ਦਾ ਹੁੰਦਾ
ਉਹ ਮੈਥੋਂ ਨਾ ਉਦਾਂ ਫੜ ਨਹੀਂ ਹੁੰਦਾ ਜੀ।
ਉਹਦੇ ਚੋਂ ਤਾਂ ਉਹਨੂੰ ਜਦੇ
ਹਾਂ ਬਸ ਠੀਕ ਆ।
ਜਦੋਂ ਤੂੰ ਹਾਂ ਹਾਂ ਜਦੋਂ ਬਣਾਉਣੀ ਆ ਵੀਡੀਓ ਤਾਂ ਇੱਥੋਂ ਕਲਿੱਕ ਕਰ ਦੇਣਾ ਵਾ, ਉਹ ਤੋਂ ਬਾਅਦ ਐ ਬਣੀ ਜਾਣੀ ਆ ਬਸ।
ਹੁਣ ਉਸਤਾਦ ਜੀ ਆਪ ਸਾਹਮਣੇ ਹੋਏ ਨੇ।
ਇੱਥੇ ਹੱਥ ਨਹੀਂ ਲਾਉਣਾ ਨਾ, ਆਵਾਜ਼ ਨਹੀਂ ਆਉਂਦੀ ਫਿਰ।
ਆਇਓ ਹਾਂਜੀ ਹਾਂਜੀ, ਰੈਡੀ ਕਰ ਦੋ। ਨਹੀਂ ਵਿੱਚ ਰਿਪੀਟ ਵਜਾਈਏ
ਅਸੀਂ ਰੈਡੀ, ਤੁਸੀਂ ਰੈਡੀ ਦੱਸੋ ਜੀ।
ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਈ ਪੌੜੀਆਂ, ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਈ ਪੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਡਬਲ। ਆਇਓ ਆ ਕੇ ਕਰਾਂਗੇ ਆਲਾ, ਠੀਕ ਆ। ਰੈਸਲ ਹੀ ਸੀ। ਆ ਕੀ ਬਾਤ ਹੈ।
ਏਦਾਂ ਵਧੀਆ ਬਣ ਰਹੀ ਹੈ ਜੀ, ਐਵੇਂ ਐਵੇਂ।
ਹਾਂਜੀ, ਐਵੇਂ ਬਣਾ ਲਾ।
ਉਹ ਨਹੀਂ
ਹਾਂ, ਆ ਠੀਕ ਆ, ਬਿਨਾਂ ਲਾਈਟ ਤੋਂ ਵਧੀਆ ਯਾਰ। ਚਲੋ ਜੀ, ਸਾਡਾ ਵੀ ਫਾਈਨਲ ਡੇਗਾ ਇਹ।
ਵਨ ਟੂ ਥ੍ਰੀ ਸਟਾਰਟ।
ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਈ ਪੌੜੀਆਂ, ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਈ ਪੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਦੇਖ ਕੇ ਹੁਣ ਆਪਾਂ ਕਰਨੀ ਆ, ਸਹੀ ਨਹੀਂ ਬਣੀ ਹੈਗੀ।
ਲਓ ਜੀ, ਬੋਲੀਆਂ ਚੈੱਕ ਹੋ ਰਹੀਆਂ ਨੇ ਦੁਬਾਰਾ ਤੋਂ।
ਹਾਂਜੀ
ਤੁਸੀਂ ਇੱਥੇ ਹੋਵੋ,
ਹਾਂਜੀ ਉਸਤਾਦ ਜੀ, ਕਿਵੇਂ?
ਵਧੀਆ ਸਾਜੀ, ਵਧੀਆ ਜੀ, ਵਧੀਆ ਮਹਾਰਾਜ, ਵਧੀਆ।
ਠੀਕ ਆ। ਲਓ ਜੀ, ਅੱਜ ਫੇਰ ਸਾਡੀ ਮਹਿਫਲ ਦੁਬਾਰਾ ਦੋ ਢੋਲੀਆਂ ਨਾਲ ਆ ਗਈ ਹੈ ਜੀ।
ਸਾਈਨ ਬੈਕ ਰਸਲ ਲਾਈਏ ਪਹਿਲਾਂ ਯਾਰ, ਫਾਈਨਲ ਆਪਾਂ ਵਜਾਣਾ, ਪਰ ਆਪਾਂ ਪਤਾ ਲੱਗੇ ਵੀ ਹਾਂਜੀ ਚੀਜ਼ ਵੱਜ।
ਤੁਸੀਂ ਆਪਣਾ ਹੁਣ ਕਰ ਲਓ ਫਿਰ ਗੁਣਗੁਣਾ ਕੇ।
ਹੁਣ ਤੁਹਾਡੀ ਨਾਲ ਆ ਜਾਓ, ਮਾੜਾ ਹੌਲੀ ਹੌਲੀ ਬੋਲਿਓ।
ਮੈਂ ਨਹੀਂ ਗਾਉਣਾ ਹੈਗਾ, ਮੈਨੂੰ ਪੈਸੇ ਤਾਂ ਗਾਉਣ ਦੇ, ਨਹੀਂ ਤਾਂ ਮੈਂ ਤਾਂ ਗਾਉਂ।
ਆ ਵਨ ਆ ਸਟਾਰਟਿੰਗ ਆ, ਵਨ ਟੂ ਥ੍ਰੀ ਫੋਰ। ਕੱਚੇ ਕੱਚੇ ਕੋਠਿਆਂ ਦੀਆਂ ਕੱਚੀਆਂ ਨੇ ਪੌੜੀਆਂ, ਕੱਚੇ ਕੱਚੇ ਕੋਠਿਆਂ ਦੀਆਂ ਕੱਚੀਆਂ ਨੇ ਪੌੜੀਆਂ, ਪੁੱਤਰ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਮੇਰੀ ਆਵਾਜ਼ ਘੱਟ ਆਉਂਦੀ ਆ, ਇਹਨੂੰ ਮੈਂ ਲਾਓ ਜਾਂ ਤਾਂ ਫਿਰ ਮੇਰੀ ਆਵਾਜ਼।
ਅੱਜ ਘੱਟ ਆਉਂਦੀ, ਢੋਲਕੀ ਬਹੁਤ ਆਉਂਦੀ ਆ, ਸੁਣਦੀ ਨਹੀਂ। ਫਿਰ ਅਗਲੇ ਨੇ ਕਹਿਣਾ ਤੁਸੀਂ ਮਾਈਕ ਨਹੀਂ ਲਾਇਆ, ਮੈਨੂੰ ਲੋਕ ਮੈਸੇਜ ਕਰਦੇ ਨੇ, ਫਿਰ ਲਾ ਲਓ ਜੀ।
ਤੇ ਫਿਰ ਉਹ ਉਹ ਕੈਮਰੇ 'ਚ ਬਣਨੀ ਆ ਨਾ ਫਿਰ ਉਹ।
ਲੋਕ ਇਹ ਵੀ ਮੈਸੇਜ ਕਰਦੇ ਨੇ ਵੀ ਉਹਨੇ ਕੱਪੜੇ ਨਹੀਂ ਪਾਏ।
ਹਾਂ, ਉਹ ਕਿੱਥੇ ਆਪਣਾ ਡਰਾਈਵਰ ਮੁੰਡਾ?
ਮੈਂ
ਕੈਮਰੇ ਤੇ ਲਾਵਾਂ ਮਾਈਕ ਫਿਰ?
ਹੈਂ?
ਕੈਮਰੇ ਵਾਲਾ ਦਵਾਂ ਤੁਹਾਨੂੰ?
ਹਾਂ, ਇਹਦੇ ਨਾਲ ਲਾ ਲਓ ਮਾਈਕ।
ਨਹੀਂ, ਇਹਦੇ ਨਾਲ ਦੂਜੀ ਉਹ ਲੀਡ ਨਹੀਂ, ਉਹ ਨਹੀਂ ਲੱਗਣਾ।
ਲੀਡ ਹੈਗੀ ਸਾਡੇ ਕੋਲੇ।
ਕਿਹੜੀ ਵਾਲੀ? ਅੱਛਾ, ਤੁਹਾਡੇ ਵਾਲਾ ਮਾਈਕ ਲੱਗਣਾ ਨਾ।
ਇਹਦੇ ਨਾਲ ਇਹ ਪੀੜੀਆਂ ਗਲੀਆਂ ਉੱਚੇ ਦਰਵਾਜ਼ੇ, ਸੁੰਨੀਆਂ ਸੁਣੀ ਦੀਆਂ ਤਾਈਆਂ, ਨੀ ਚੱਕੋ ਮੰਜਾ ਡਾਹੋ ਕਰ, ਨੀ ਅਸੀਂ ਨਾਨਕਾ ਮੇਲ ਵਿੱਚ ਆਈਆਂ, ਨੀ ਚੱਕੋ ਮੰਜਾ ਡਾਹੋ ਨੀ ਅਸੀਂ ਨਾਨਕਾ ਮੇਲ ਵਿੱਚ ਆਈਆਂ, ਨੀ ਚੱਕੋ ਮੰਜਾ ਡਾਹੋ। ਪਿੰਡ ਬੜਾ ਸਰਦਾਰ ਨੀ, ਦਰਵਾਜ਼ਾ ਹੀ ਹੈ ਨੀ, ਨੀ ਖੜੇ ਕੋਲਿਆਂ ਨਾਲ ਨੀ, ਦਰਵਾਜ਼ਾ ਹੀ ਹੈ ਨੀ, ਕਾਹਦਾ ਸ਼ਾਹੂਕਾਰ ਨੀ, ਦਰਵਾਜ਼ਾ ਹੀ ਹੈ ਨੀ, ਨੀ ਬੱਲੇ ਨੀ, ਦਰਵਾਜ਼ਾ ਹੀ ਹੈ ਨੀ। ਚਾਚੀ ਨੇ ਖਰੋੜੀ ਮੱਝ ਨਹੀਂ ਮਿਲਦੀ, ਕੱਟਾ ਨਹੀਂ ਆਸ਼ਕਾਂ ਦਾ ਘਰ ਕੜਾ ਡਾਰੀਏ, ਗੜਬਾ ਨੀ ਗੜਬਾ ਮੋਰੀ ਥਾਈ ਮਾਜ ਕੇ ਬੜਾ ਡਾਰੀਏ, ਨੀ ਗੜਬਾ ਮੋਰੀ ਥਾਈ ਮਾਜ ਕੇ ਬੜਾ ਡਾਰੀਏ। ਤਾਈ ਨਖਰੋ ਦੇ ਬਾਹਰ ਨੀ ਬੰਬੀਹਾ ਬੋਲ, ਸ਼ਾਵਾ ਨੀ ਬੰਬੀਹਾ, ਨੀ ਕਰ ਨਖਰੇ ਬਾਹਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ। ਆਏ ਮੁਲਾਜ਼ੇਦਾਰ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਚੱਜ ਨਖਰੋ ਦੀ ਚਾੜੀ ਚਾੜੀ ਗੋਟਾ ਉੱਤੇ ਜੱਕਾ ਚੱਲਦਾ ਕੋਈ ਨੀ, ਕੋਈ ਚਾੜੇ ਜੋਗ ਪੈਸਾ ਇੱਕ ਲੱਗਦਾ, ਕੋਈ ਚਾੜੇ ਨੀ ਕੋਈ ਚਾੜੇ ਜੋਗ ਪੈਸਾ ਇੱਕ ਲੱਗਦਾ, ਕੋਈ ਚਾੜੇ ਨੀ ਕੋਈ ਚਾੜੇ ਜੋਗ ਪੈਸਾ ਇੱਕ ਲੱਗਦਾ, ਕੋਈ ਚਾੜੇ ਨੀ ਕੋਈ ਚਾੜੇ ਜੋਗ ਪੈਸਾ ਇੱਕ ਲੱਗਦਾ, ਕੋਈ ਚਾੜੇ ਨੀ ਤਾਈ ਨਖਰੋ ਦੇ ਚਾੜੇ ਚਾੜੇ ਬਾਰੇ ਵਿੱਚ ਦੀ ਲੰਘਣ ਤੀਵੀਆਂ ਵਾਲੇ ਛਾੜੇ ਦੀ ਵਾਰੀ ਆਮ ਖਾਸ ਨਾ ਛੜਾ ਲੰਘ ਜਾਵੇ, ਆਮ ਖਾਸ ਨਾ ਛੜਾ ਲੰਘ ਜਾਵੇ। ਛੋਲੇ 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 ਨੀ ਇਹਨਾਂ ਦਾਦਕੀਆਂ ਦੀ, ਰੜੇ ਪਮੀਰੀ ਬੋਲੇ ਨੀ ਇਹਨਾਂ, ਰੜੇ ਪਮੀਰੀ ਬੋਲੇ ਗੇ ਨਾ, ਰੜੇ ਪਮੀਰੀ ਬੋਲੇ, ਰੜੇ ਪਮੀਰੀ ਬੋਲੇ ਗੇ ਨਾ, ਰੜੇ ਪਮੀਰੀ ਬੋਲੇ। ਪੀਲੀ ਮਿੱਟੀ ਦਾ ਫੇਰ ਤੇ ਪੋਚਾ ਦਾਦਕਿਆਂ ਦਾ, ਪੀਲੀ ਮਿੱਟੀ ਦਾ ਫੇਰ ਤੇ ਪੋਚਾ, ਪੀਲੀ ਮਿੱਟੀ ਦਾ ਫੇਰ ਤੇ ਪੋਚਾ, ਪੀਲੀ ਮਿੱਟੀ ਦਾ ਫੇਰ ਤੇ ਪੋਚਾ। ਭੂਆ ਨਖਰੋ ਸਾਡੇ ਆਈ, ਭੂਆ ਨਖਰੋ ਅਸੀਂ ਮਿਲਾ ਲਈ ਖੁੰਝੇ, ਬਿੱਲੀਆਂ ਨੇ ਕਾਲੀ ਸਣੇ ਹਵੇਲੀ ਗੂੰਜੇ, ਬਿੱਲੀਆਂ ਨੇ ਨੀ ਸਣੇ ਹਵੇਲੀ ਗੂੰਜੇ, ਨੀ ਸਣੇ ਹਵੇਲੀ ਗੂੰਜੇ। ਭੂਆ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਸਾਡੀ ਆਪ ਦੀ ਤੇ ਭੂਆ ਨੱਚਦੀ ਅੱਡੀਆਂ ਨੇ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, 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 ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਨੀ ਤਾਈ ਨਖਰੋ ਦੇ ਮਕਾਨ ਦਾਰੂ ਪੀਣਗੇ, ਤਾਈ ਨਖਰੋ ਦੇ ਮਕਾਨ
ਦਾਰੂ ਪੀਣਗੇ ਜਵਾਨ,
ਬੱਕਰਾ ਬੋਲੂਗਾ,
ਬਾਬਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ,
ਬਾਬਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ,
ਬਾਬਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ।
ਬਾਬਾ ਬੱਕਰਾ ਬੋਲੂਗਾ।
ਦਾਦਕੇ ਖੱਡ ਵੜ ਗਏ, ਕੱਢ ਲੋ ਵੀਨ ਵਜਾ ਕੇ ਦਾਦਕੇ, ਕੱਢ ਲੋ ਵੀਨ ਵਜਾ ਕੇ ਦਾਦਕੇ, ਕੱਢ ਲੋ ਵੀਨ ਵਜਾ ਕੇ। ਨੀ ਕੋਈ ਵੇਚੇ ਸੁੰਡ ਜਮੈਣ, ਕੋਈ ਵੇਚੇ ਰਾਈ, ਨੀ ਕੋਈ ਵੇਚੇ ਸੁੰਡ ਜਮੈਣ,
ਕੋਈ ਵੇਚੇ ਰਾਈ।
ਨੀ ਚਾਚਾ ਆਪਣੀ ਜੋਰੋਂ ਵੇਚੇ ਟਕੇ ਟਕੇ ਸਰਸਾਈ। ਖਬਰਦਾਰ ਚੌਂਕੀ ਹਾਕਮਾਂ ਦੀ, ਖਬਰਦਾਰ ਰਹਿਣਾ ਜੀ,
ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ,
ਖਬਰਦਾਰ ਰਹਿਣਾ ਜੀ,
ਚੌਂਕੀ ਹਾਕਮਾਂ ਦੀ ਆਈ,
ਖਬਰਦਾਰ ਰਹਿਣਾ ਜੀ।
ਚੌਂਕੀ ਹਾਕਮਾਂ ਦੀ ਆਈ।
ਢਾਈਏ ਧਰਤੀ ਪਰ ਸੁੱਟੀਏ, ਅਸੀਂ ਵੇਲਣਾ ਜਾਈਏ ਧਰਤੀ, ਅਸੀਂ ਮੇਲਣਾ ਜਾਈਏ ਧਰਤੀ, ਅਸੀਂ ਵੇਲਣਾ ਜਾਈਏ ਨੀ ਅਸੀਂ ਮੇਲਣਾ ਜਾਈਏ, ਅਸੀਂ ਮੇਲਣਾ ਜਾਈਏ
ਪਰ ਸੁੱਟੀਏ, ਧਰਤੀ ਪਰ ਸੁੱਟੀਏ, ਧਰਤੀ ਪਰ ਸੁੱਟੀਏ, ਧਰਤੀ ਪਰ ਸੁੱਟੀਏ।
ਭੂਆ ਨਖਰੋ ਕੰਮ ਨਾ ਕਰਦੀ, ਭੂਆ ਨਖਰੋ ਲਾ ਕੇ ਵੈਂਦੀ ਬਿੰਦੀ ਨੀ ਇਹਦੀ।
ਕੰਮ ਨਾ ਕਰਦੀ,
ਬਿੰਦੀ ਘਰ ਨੂੰ ਲਾਦੀ ਜਿੰਦੀ ਨੀ ਇਹਦੀ, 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 ਘਰ ਨੂੰ ਲਾਦੀ ਜਿੰਦੀ ਨੀ ਇਹਦੀ। ਕੀ ਦਾਦ ਕਿਉਂ ਤੁਹਾਡੇ ਆਈਏ ਜਾਈਏ, ਕੀ ਦਾਦ ਕਿਉਂ ਤੁਹਾਡੇ ਗਾਉਣੇ ਵਾਲੀ ਲਿਆਈਏ ਬਈ ਸ਼ਾਮ ਲਾਡ ਥੋੜੀ ਦਸਕਾਰਾ ਕਿੱਥੇ ਲਾਈਏ ਬਈ ਸ਼ਾਮ ਲਾਡ, ਦਸਕਾਰਾ ਕਿੱਥੇ ਲਾਈਏ ਬਈ, ਦਸਕਾਰਾ ਕਿੱਥੇ ਲਾਈਏ ਬਈ, ਦਸਕਾਰਾ ਕਿੱਥੇ ਲਾਈਏ ਬਈ, ਦਸਕਾਰਾ ਕਿੱਥੇ ਲਾਈਏ ਬਈ। ਸਵੇ ਦਾਦਕੀਆਂ ਸੋਹਣੀਆਂ, ਸਵੇ ਦਾਦਕੀਆਂ, ਸਵੇ ਦਾਦਕੀਆਂ ਸੋਹਣ। ਚਾਚੀ ਨਖਰਾ ਟੀਰੀ ਪੈਸੇ ਦੀ ਇੱਕ ਵਿਕਦੀ, ਲੈ ਲੈ ਲਾਲ ਭਮੀਰੀ, ਲੈ ਲੈ ਲਾਲ ਭਮੀਰੀ, ਨੀ ਲੈ ਲੈ ਲਾਲ ਭਮੀਰੀ, ਲੈ ਲੈ ਲਾਲ ਭਮੀਰੀ, ਨੀ ਲੈ ਲੈ ਲਾਲ ਭਮੀਰੀ, ਲੈ ਲੈ ਲਾਲ ਭਮੀਰੀ। ਨੀ ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦਾ,
ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦਾ,
ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦਾ,
ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦਾ।
ਤਾਈ ਨਖਰੋ ਕੇਰੂਗਾ ਬਾਗਾਂ ਵਿੱਚ ਘੋੜਾ, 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 ਬਾਗਾਂ ਵਿੱਚ ਘੋੜਾ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ ਜੀ, ਨਾਨਕੇ ਆਏ, ਨਾਨਕੇ ਆਏ ਨੇ ਜੀ। ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ, ਕੀ ਕੁਝ ਲਿਆਏ ਨੇ ਜੀ,
ਕੀ ਕੁਝ ਲਿਆਏ ਨੇ।
ਲਿਆਏ ਸ਼ਾਂਪਾ ਛੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ।
ਸ਼ਰੀਕੇ ਦੇ, ਸ਼ਰੀਕੇ ਦੇ।
ਨੀ ਮਾਮੀ ਨਾਨਕ ਛਕ ਲਿਆਈ ਹੋ ਗਈ ਬੱਲੇ, ਮਾਮੀ ਨਾਨਕ ਛਕ ਲਿਆਈ ਹੋ ਗਈ ਨੀ ਇਹ ਛੱਜ ਝੂਮਾਂ ਦਾ ਲਿਆਈ ਹੋ ਗਈ ਨੀ ਇਹ ਛੱਜ ਝੂਮਾਂ ਦਾ ਲਿਆਈ ਹੋ ਗਈ ਨੀ ਇਹ ਛੱਜ ਝੂਮਾਂ ਦਾ ਲਿਆਈ ਸੱਜ ਦੇ ਵਚਨ ਵਿੱਚ ਛਾਪੇ ਦੀ ਆ ਜਾਂਦੀ ਏ ਸਰ ਤੇਰੇ ਚਾਹਨੀ ਆਏ ਨੇ ਤੇਰੇ ਮਾਪੇ ਨੀ ਆ ਜਾ, ਤੇਰੇ ਚਾਹਨੀ ਆਏ ਨੇ ਤੇਰੇ ਮਾਪੇ ਨੀ
ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਆ ਜਾਂਦੀ ਏ ਸਰ ਦਰ ਤੇ,
ਤੇਰੇ ਚਾਹਨੀ ਆਏ ਨੇ ਤੇਰੇ ਮਾਪੇ ਨੀ
ਆ ਜਾਂਦੀ ਏ ਸਰ ਦਰ
ਬੱਲੇ ਬੱਲੇ ਵੀ ਦੋ ਵੀਰ ਦਈ ਵੇ ਰੱਬਾ,
ਸ਼ਾਵਾ ਸ਼ਾਵਾ ਵੇ ਦੋ ਵੀਰ ਦਈ ਵੇ ਰੱਬਾ।
ਓ ਬੱਲੇ ਬੱਲੇ ਵੀ ਦੋ ਵੀਰ ਦਈ ਵੇ ਰੱਬਾ।
ਸ਼ਾਵਾ ਸ਼ਾਵਾ ਵੇ ਦੋ ਵੀਰ ਦਈ ਵੇ ਰੱਬਾ।
ਮੇਰੀ ਸਾਰੀ ਉਮਰ ਦੇ ਮਾਪੇ ਦੋ ਵੀਰ ਮੇਰੀ ਸਾਰੀ ਉਮਰ ਦੇ ਮਾਪੇ
ਦਈ ਵੇ ਰੱਬਾ। ਦੋ ਵੀਰ ਦਈ ਵੇ ਰੱਬਾ।
ਬੱਲੇ ਬੱਲੇ ਵੀ ਦੋ ਵੀਰ ਦਈ ਵੇ ਰੱਬਾ।
ਸ਼ਾਵਾ ਸ਼ਾਵਾ ਵੇ ਦੋ ਵੀਰ ਦਈ ਵੇ ਰੱਬਾ।
ਸੌ ਖਾਣ ਨੂੰ ਬੜਾ ਚਿੱਤ ਕਰਦਾ ਦੋ ਵੀਰ ਦਈ ਵੇ ਰੱਬਾ। ਸੌ ਖਾਣ ਨੂੰ ਬੜਾ ਚਿੱਤ ਕਰਦਾ ਦੋ ਵੀਰ, ਸੌ ਖਾਣ ਨੂੰ ਬੜਾ ਚਿੱਤ ਕਰਦਾ
ਦੋ ਵੀਰ ਦਈ ਵੇ ਰੱਬਾ।
ਵਿਆਹ ਤਾਂ ਤੇਰਾ ਤੁਹਾਡਾ ਕੁੜੀਏ ਕੀ ਤਿਆਰੀ ਦੇ ਗਹਿਣੇ ਬਈ, ਇੱਕੀ ਸੂਟ ਦਾਜ ਦੇ ਕਰਤੇ, ਇੱਕੀ ਸੂਟ ਦਾਜ ਦੇ ਕਰਤੇ, ਭੰਤ ਭੰਤ ਦੇ ਗਹਿਣੇ। ਵਿਆਹ ਸਾਡੀ ਭੈਣ ਦਾ, ਚੱਕ ਲੋ ਢੋਲਕਿਆਂ ਛੈਣੇ, ਚੱਕ ਲੋ ਢੋਲਕਿਆਂ ਛੈਣੇ, ਵਿਆਹ ਸਾਡੀ, ਚੱਕ ਲੋ ਢੋਲਕਿਆਂ ਛੈਣੇ, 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 ਚੱਕ ਲੋ ਢੋਲਕਿਆਂ ਛੈਣੇ। ਦੇਖੋ ਕੁੜੀਓ ਨੀ ਮੇਰੀ ਮਾਂ ਤੁਰੀ ਆਉਂਦੀ, ਦੇਖੋ ਕੁੜੀਓ ਨੀ ਮੇਰੀ
ਮਾਂ ਤੁਰੀ ਆਉਂਦੀ ਆ।
ਲੈ ਕੇ ਨਾਨਕ ਛੱਕ ਮਗਰ ਨੋਹਾਂ ਲਾਈ ਆਉਂਦੀ ਆ, ਲੈ ਕੇ ਨਾਨਕ ਛੱਕ ਮਗਰ
ਨੂੰਹਾਂ ਲਾਈ ਆਉਂਦੀ ਆ।
ਲੈ ਕੇ ਨਾਨਕ ਛੱਕ ਮਗਰ
ਨੂੰਹਾਂ ਲਾਈ ਆਉਂਦੀ ਆ।
ਲੈ ਕੇ ਨਾਨਕ ਛੱਕ ਮਗਰ
ਨੂੰਹਾਂ ਲਾਈ ਆਉਂਦੀ ਆ।
ਲੈ ਕੇ ਨਾਨਕ ਛੱਕ ਮਗਰ
ਨੂੰਹਾਂ ਲਾਈ ਆਉਂਦੀ ਆ।
ਲੈ ਕੇ ਨਾਨਕ ਛੱਕ
ਮਗਰ ਨੂੰਹਾਂ ਲਾਈ ਆਉਂਦੀ ਆ।
ਲੈ ਕੇ ਨਾਨਕ ਛੱਕ ਮਗਰ
ਨੂੰਹਾਂ ਲਾਈ ਆਉਂਦੀ ਆ।
ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ। ਵੇੜਾ ਨੀ ਵੇੜਾ ਨੀ ਵੇੜਾ ਨੀ
ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਭਰਿਆ ਸ਼ਗਨਾਂ ਦਾ।
ਵੇੜਾ ਨੀ ਕੁੜੀ ਦੀ ਚਾਚੀ ਦੇ ਮੁਰਗੇ ਦੀ ਕਲਗੀ ਲਾਲ ਰੰਗ ਦੀ, gidha ਪੂੰਝਣ ਨੂੰ, gidha ਪੂੰਝਣ ਨੂੰ ਛੜੇ ਤੋਰ ਮਾਲ ਰੰਗ ਦੀ, ਨੀ gidha ਪੂੰਝਣ ਨੂੰ ਛੜੇ ਤੋਰ ਮਾਲ ਮੰਗਦੀ,
gidha ਪੂੰਝਣ ਨੂੰ,
ਨੀ gidha ਪੂੰਝਣ ਨੂੰ ਛੜੇ ਤੋਰ ਮਾਲ ਮੰਗਦੀ,
gidha ਪੂੰਝਣ ਨੂੰ।
ਕੁੜੀ ਦਾ ਚਾਚਾ ਪੀ ਗਿਆ ਘੋਟ ਕੇ ਡੋਡੇ ਨੀ ਅੱਗ ਲੱਗੇ ਆਸ਼ਕੀ, ਕੰਧ ਟੱਪ ਕੇ ਬਣਾ ਲੈ ਗੋਡੇ ਨੀ ਅੱਗ, ਕੰਧ ਟੱਪ ਕੇ ਬਣਾ ਲੈ ਗੋਡੇ ਨੀ
ਅੱਗ ਲੱਗੇ ਆਸ਼ਕੀ ਨੂੰ,
ਕੰਧ ਟੱਪ ਕੇ ਬਣਾ ਲੈ ਗੋਡੇ ਨੀ
ਅੱਗ ਲੱਗੇ ਆਸ਼ਕੀ ਨੂੰ,
ਕੰਧ ਟੱਪ ਕੇ ਬਣਾ ਲੈ ਗੋਡੇ ਨੀ।
ਅੱਗ ਲੱਗੇ ਆਸ਼ਕੀ ਨੂੰ।
ਨੀ ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਦੇ ਵੀ ਲੱਡੂ ਵੱਟੇ ਵੀ ਬਥੇਰੇ, ਲੱਡੂ ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ ਤੇਰਾ, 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 ਨੀ ਤੂੰ ਨੱਚ ਬਰਾਬਰ ਮੇਰੇ ਤੇਰਾ।
ਬਥੇਰੇ, ਖਾਦੇ ਵੀ ਬਥੇਰੇ। ਲੱਗ ਜੂ ਪਤਾ, ਲੱਗ ਜੂ ਪਤਾ, ਲੱਗ ਜੂ ਪਤਾ, ਲੱਗ ਜੂ ਪਤਾ, ਲੱਗ ਜੂ ਪਤਾ।
ਚਾਚੀ ਨਖਰੋ ਨੂੰ ਨੱਚਣਾ ਨਾ ਆਵੇ, ਗਾਉਣਾ ਨਾ ਆਵੇ, ਚਾਚੀ ਨਖਰੋ ਨੂੰ ਨੱਚਣਾ ਨਾ ਆਵੇ, ਗਾਉਣਾ ਨਾ ਆਵੇ। ਘੱਗਰੀ ਕਮਾਉਂਦੀ ਰਹਿੰਦੀ ਨੀ ਵੇੜੇ ਚਾਚੀ ਦੇ, ਆਸ਼ਿਕ ਲੁੱਟੀ ਪੈਂਦੀ ਵੇੜੇ, ਆਸ਼ਿਕ ਲੁੱਟੀ ਪੈਂਦੀ ਵੇੜੇ, ਆਸ਼ਿਕ ਲੁੱਟੀ ਪੈਂਦੀ ਵੇੜੇ, ਆਸ਼ਿਕ ਲੁੱਟੀ ਪੈਂਦੀ ਆਸ਼ਿਕ ਲੁੱਟੀ ਪੈਂਦੀ ਆਸ਼ਿਕ ਲੁੱਟੀ ਪੈਂਦੀ ਆਸ਼ਿਕ ਲੁੱਟੀ ਪੈਂਦੀ ਬੋਲੋ ਦਾਦਕੀਓ, ਕੀ ਤੁਹਾਨੂੰ ਲੈ ਗਏ ਚੋਰ?
ਚਾਚੀ ਦੇ, ਚਾਚੀ ਦੇ, ਚਾਚੀ ਦੇ, ਵੇੜੇ ਚਾਚੀ ਦੇ, ਵੇੜੇ ਚਾਚੀ ਦੇ, ਵੇੜੇ ਚਾਚੀ ਦੇ, ਵੇੜੇ ਚਾਚੀ ਦੇ।
ਬੋਲੋ ਕੀ ਤੁਹਾਨੂੰ ਲੈ ਗਏ ਚੋਰ?
ਦਾਦਕੀਓ, ਬੋਲੋ ਦਾਦਕੀਓ,
ਕੀ ਤੁਹਾਨੂੰ ਲੈ ਗਏ ਚੋਰ?
ਬੋਲੋ ਦਾਦਕੀਓ,
ਕੀ ਤੁਹਾਨੂੰ ਲੈ ਗਏ ਚੋਰ?
ਬੋਲੋ ਦਾਦਕੀਓ,
ਕੀ ਤੁਹਾਨੂੰ ਲੈ ਗਏ ਚੋਰ?
ਬੋਲੋ ਦਾਦਕੀਓ।
ਨੀ ਭੂਆ ਨਖਰੋ ਭੰਗ ਦਾ ਪਕਾੜਾ ਨੀ ਤਾਂ ਕਿੱਥੋਂ ਖਾ ਲਿਆ? ਹੋ ਗਈ ਲਾ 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 ਲਾ, ਹੋ ਗਈ ਲਾ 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 ਲਾ, ਭੂਆ ਨੇ ਛੜੇ ਨੂੰ ਢਾਲਿਆ। ਹੋ ਗਈ ਹੋ ਗਈ ਲਾ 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 ਲਾ, ਭੂਆ ਨੇ ਛੜੇ ਨੂੰ ਢਾਲਿਆ।
ਲਾ ਲਾ ਲਾ, ਹੋ ਗਈ ਲਾ ਲਾ ਲਾ,
ਹੋ ਗਈ ਲਾ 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 ਲਾ, ਭੂਆ ਨੇ ਛੜੇ ਨੂੰ ਢਾਲਿਆ। ਹੋ ਗਈ ਹੋ ਗਈ ਲਾ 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 ਲਾ, ਭੂਆ ਨੇ ਛੜੇ ਨੂੰ ਢਾਲਿਆ।
ਲਾ ਲਾ ਲਾ,
ਹੋ ਗਈ ਨੀ ਹੋ ਗਈ ਲਾ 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 ਲਾ, ਭੂਆ ਨੇ ਛੜੇ ਨੂੰ ਢਾਲਿਆ।
ਲਾ ਲਾ ਲਾ, ਹੋ ਗਈ ਲਾ ਲਾ ਲਾ।
ਨੀ ਚਾਚੀ ਨਖਰੋ ਦੇ ਮਕਾਨ ਦਾਰੂ ਚਾਚੀ ਨਖਰੋ ਦੇ ਮਕਾਨ ਦਾਰੂ ਬੱਕਰਾ ਬੋਲੂਗਾ,
ਪੀਣਗੇ ਜਵਾਨ, ਪੀਣਗੇ ਜਵਾਨ। ਸ਼ਾਵਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ,
ਸ਼ਾਵਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ,
ਸ਼ਾਵਾ ਬੱਕਰਾ ਬੋਲੂਗਾ,
ਓ ਬੋਲੂਗਾ ਜੀ ਬੋਲੂਗਾ,
ਸ਼ਾਵਾ ਬੱਕਰਾ ਬੋਲੂਗਾ,
ਬੋਲੂਗਾ ਜੀ ਬੋਲੂਗਾ।
ਸ਼ਾਵਾ ਬੱਕਰਾ ਬੋਲੂਗਾ।
ਵੇੜਾ ਖੁੱਲਾ ਕਰਾ ਦੋ ਨੀ ਅੱਜ ਨਾਨਕੀਆਂ ਨੇ ਨੱਚਣਾ, ਵੇੜਾ ਖੁੱਲਾ ਕਰਾ ਦੋ ਨੀ ਅੱਜ
ਨਾਨਕੀਆਂ ਨੇ ਨੱਚਣਾ,
ਨੱਚ ਨੱਚ ਭੜਥੂ ਪਾਉਣਾ ਨੀ ਅੱਜ ਨਾਨਕੀਆਂ ਨੇ ਨੱਚਣਾ। ਪਾ ਦੋ ਨੀ ਅੱਜ ਨਾਨਕੀਆਂ ਨੇ ਕੀ ਚਾਚੀ ਤੇਰੇ ਆਈਏ ਜਾਈਏ, ਕੀ ਚਾਚੀ ਤੇਰੇ ਗਾਣੇ ਵਾਲੀ ਲਿਆਈਏ ਬਈ ਸ਼ਾਮ ਲਾਟ ਦਸ ਖਾੜਾ ਕਿੱਥੇ ਲਾਈਏ ਬਈ,
ਨੱਚਣਾ। ਆਈਏ ਜਾਈਏ, ਕੋਰੀਆ, ਸ਼ਾਮ ਲਾਟ ਕੋਰੀਆ,
ਦਸ ਖਾੜਾ ਕਿੱਥੇ ਲਾਈਏ ਬਈ, ਦਸ ਖਾੜਾ ਕਿੱਥੇ ਲਾਈਏ ਬਈ, ਦਸ ਖਾੜਾ ਕਿੱਥੇ ਲਾਈਏ ਬਈ।
ਸ਼ਾਮ ਲਾਟ ਕੋਰੀਆ, ਸ਼ਾਮ ਲਾਟ ਕੋਰੀਆ, ਸ਼ਾਮ
ਦੱਸ ਖਾਣਾ ਕਿੱਥੇ ਲਾਈਏ ਬਈ? ਹੋਰਾਂ ਨੇ ਪੀਤੀ ਕੱਪੀ ਗਲਾਸੀ,
ਹੋਰਾਂ ਨੇ ਪੀਤੀ ਕੱਪੀ ਗਲਾਸੀ,
ਨੀ ਹੋਰਾਂ ਨੇ ਪੀਤੀ ਕੱਪੀ ਗਲਾਸੀ,
ਹੋਰਾਂ ਨੇ ਪੀਤੀ ਕੱਪੀ ਗਲਾਸੀ।
ਮਾਮੇ ਨੇ ਪੀਤੀ ਬਾਟੇ ਨਾਲ, ਚੜ ਗਈ ਚੜ ਗਈ ਗਾ ਸ਼ਰਾਟੇ ਨਾਲ, ਚੜ ਓਏ ਚੜ ਗਈ ਗਾ ਸ਼ਰਾਟੇ ਨਾਲ, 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 ਚੜ ਗਈ ਗਾ ਸ਼ਰਾਟੇ ਨਾਲ। ਇਸ਼ਕ ਬਰਾਂਡੀ ਚੜਦੀ ਜਾਂਦੀ, ਇਸ਼ਕ ਬਰਾਂਡੀ ਚੜ ਗਈ ਗਾ ਸ਼ਰਾਟੇ ਨਾਲ, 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 ਚੜ ਗਈ ਗਾ ਸ਼ਰਾਟੇ ਨਾਲ। ਲੁੱਡੀਆਂ ਪਾਉਂਦਾ ਆਵੇ ਨੀ ਕੁੜੀ ਦਾ ਮਾਮਾ,
ਵਾਨੀ ਕੁੜੀ ਦਾ ਮਾਮਾ,
ਲੁੱਡੀਆਂ ਪਾਉਂਦਾ ਆਵੇ ਨੀ ਕੁੜੀ ਦਾ ਮਾਮਾ,
ਵਾਨੀ ਕੁੜੀ ਦਾ ਮਾਮਾ,
ਬੱਲੇ ਨੀ ਕੁੜੀ ਦਾ ਮਾਮਾ,
ਵਾਨੀ ਕੁੜੀ ਦਾ ਮਾਮਾ,
ਬੱਲੇ ਨੀ ਕੁੜੀ ਦਾ ਮਾਮਾ,
ਵਾਨੀ ਕੁੜੀ ਦਾ ਮਾਮਾ,
ਬੱਲੇ ਨੀ ਕੁੜੀ ਦਾ ਮਾਮਾ,
ਵਾਨੀ ਕੁੜੀ ਦਾ ਮਾਮਾ,
ਬੱਲੇ ਨੀ ਕੁੜੀ ਦਾ ਮਾਮਾ।
ਵਾਨੀ ਕੁੜੀ ਦਾ ਮਾਮਾ।
ਇੱਕ ਘੜੇ ਵਿੱਚ ਮੋਟ ਬਾਜਰਾ, ਇੱਕ ਘੜੇ ਵਿੱਚ, ਇੱਕ ਘੜੇ ਵਿੱਚ ਰਾਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ,
ਰੁੱਤ ਭੰਗੜੇ ਦੀ ਆਈ
ਵੇ ਤੂੰ ਪਾ ਭੰਗੜਾ,
ਰੁੱਤ ਭੰਗੜੇ ਦੀ ਆਈ
ਵੇ ਤੂੰ ਪਾ ਭੰਗੜਾ,
ਰੁੱਤ ਭੰਗੜੇ ਦੀ ਆਈ
ਵੇ ਤੂੰ ਪਾ ਭੰਗੜਾ,
ਰੁੱਤ ਭੰਗੜੇ ਦੀ ਆਈ।
ਹੋਰਾਂ ਨੇ ਬੀਜਿਆ ਮੋਠ ਬਾਜਰਾ, ਹੋਰਾਂ ਨੇ
ਬੀਜਿਆ ਮੋਟ ਬਾਜਰਾ,
ਹੋਰਾਂ ਨੇ ਬੀਜਿਆ ਮੋਠ ਬਾਜਰਾ,
ਹੋਰਾਂ ਨੇ ਬੀਜਿਆ ਮੋਟ ਬਾਜਰਾ।
ਭੂਆ ਨੇ ਬੀਜ ਲਿਆ ਇੱਕ ਨੀ ਇੱਕ ਜੈ ਵੱਡੀ ਦੀ ਮੋਦ ਕਰ ਚੱਕਣਾ ਸਿੱਖ, ਨੀ ਸਿੱਖ ਜੈ ਵੱਡੀ ਦੀ ਮੋਦ ਕਰ ਚੱਕਣਾ ਸਿੱਖ, ਨੀ ਸਿੱਖ ਜੈ ਵੱਡੀ ਦੀ। ਭੂਆ ਨਾ ਕਰੋ ਕੰਮ ਨਾ ਕਰਦੀ, ਭੂਆ ਨਾ ਕਰੋ, ਭੂਆ ਨਾ ਕਰੋ ਕੰਮ ਨਾ,
ਭੂਆ ਨਾ ਕਰੋ ਕੰਮ ਨਾ ਕਰਦੀ।
ਲਾ ਕੇ ਬਹਿੰਦੀ ਬਿੰਦੀ ਨੀ ਇਹਦੀ ਬਿੰਦੀ ਨੇ, ਘਰ ਨੂੰ ਲਾਤੀ ਜਿੰਦੀ ਨੀ ਇਹਦੀ ਬਿੰਦੀ, ਘਰ ਨੂੰ ਲਾਤੀ ਜਿੰਦੀ ਨੀ ਇਹਦੀ, ਘਰ ਨੂੰ ਲਾਤੀ ਜਿੰਦੀ ਨੀ ਇਹਦੀ, ਘਰ ਨੂੰ ਲਾਤੀ ਜਿੰਦੀ ਨੀ ਇਹਦੀ, ਘਰ ਨੂੰ ਲਾਤੀ ਜਿੰਦੀ ਨੀ ਇਹਦੀ। ਨੀ ਲੰਬੀ ਹੁੰਦੀ ਤਾਂ ਬੋਲੀ ਪਾਉਂਦੀ ਲੱਲ, ਲੰਬੀ ਹੁੰਦੀ ਤਾਂ ਬੋਲੀ
ਪਾਉਂਦੀ ਲਲਕਾਰ ਕੇ।
ਮਾਦਾਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਦਾਰੀ ਜੀ ਰਹਿ ਗਈ ਬੋਲੀ, ਨੀ ਮਾਦਾਰੀ ਜੀ ਰਹਿ ਗਈ ਬੋਲੀ
ਪੈਂਦੀ ਨਾ ਸਵਾਰ ਕੇ, ਪੈਂਦੀ ਨਾ ਸਵਾਰ ਕੇ।
ਭੂਆ ਨਾ ਖਰੋ ਨੇ ਸਗਲੇ ਕਰਾਏ, ਭੂਆ ਨਾ ਖਰੋ ਨੇ ਸਗਲੇ ਕਰਾਏ, ਘੁੰਗਰੂ ਲਵਾ ਲੈ ਲਮਕਣ ਨੂੰ, ਅਸੀਂ ਵੀ ਖਾਣਾ ਪੱਟਿਆ ਨੀ ਨਾ ਖਰੋ ਦੇ ਪਾਰ ਖਾਣ ਨੂੰ। ਅਸੀਂ ਵੀ ਖਾਣਾ ਪੱਟਿਆ ਨੀ ਨਾ ਖਰੋ ਦੇ ਪਾਰ ਖਾਣ ਨੂੰ, ਨਾ ਖਰੋ ਦੇ ਪਾਰ ਖਾਣ ਨੂੰ, ਨਾ ਖਰੋ ਦੇ ਪਾਰ ਖਾਣ। ਅਸੀਂ ਵੀ ਖਾਣਾ ਪੱਟਿਆ ਨੀ ਨਾ ਖਰੋ ਦੇ ਪਾਰ ਖਾਣ ਨੂੰ। ਅਸੀਂ ਵੀ ਖਾਣਾ ਪੱਟਿਆ ਨੀ ਨਾ ਖਰੋ ਦੇ, ਅਸੀਂ ਵੀ ਖਾਣਾ ਪੱਟਿਆ ਨੀ ਨਾ ਖਰੋ ਦੇ। ਭੂਆ ਤੇ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, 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 ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਸਾਨੂੰ ਆਈਆਂ ਨੂੰ ਮੰਜੀਆਂ ਨਾ ਡਾਈਆਂ ਨੀ, ਸਾਨੂੰ ਆਈਆਂ ਨੂੰ, ਸਾਨੂੰ ਆਈਆਂ ਨੂੰ ਮੰਜੀਆਂ ਨਾ ਡਾਈਆਂ ਨੀ, ਸਾਨੂੰ ਆਈਆਂ ਨੂੰ, ਤੁਹਾਨੂੰ ਆਈਆਂ ਨੂੰ ਸ਼ਗਨ ਬਥੇਰੇ ਨੀ, ਤੁਹਾਨੂੰ ਆਈਆਂ ਨੂੰ, ਤੁਹਾਡੇ ਆਈਆਂ ਦੇ ਸ਼ਗਨ ਬਥੇਰੇ ਨੀ, ਤੁਹਾਡੇ ਆਈਆਂ ਨੂੰ। ਤੁਹਾਨੂੰ ਚਾਹ ਪਤਾਲ ਖੜਾਵਾਂਗੇ, ਤੁਹਾਨੂੰ ਪਲੰਘਾਂ ਪਲੰਘਾਂ ਤੇ ਬਿਠਾਵਾਂਗੇ, ਤੁਹਾਨੂੰ ਪਲੰਘਾਂ ਤੇ, ਪਲੰਘਾਂ ਤੇ ਬਿਠਾਵਾਂਗੇ, ਤੁਹਾਨੂੰ ਪਲੰਘਾਂ ਤੇ, ਪਲੰਘਾਂ ਤੇ ਬਿਠਾਵਾਂਗੇ, ਤੁਹਾਨੂੰ ਪਲੰਘਾਂ ਤੇ, ਪਲੰਘਾਂ ਤੇ ਬਿਠਾਵਾਂਗੇ, ਤੁਹਾਨੂੰ ਪਲੰਘਾਂ ਤੇ। ਸੱਚ ਦੇ ਵਚਨ ਵਿੱਚ ਛਾਪੇ ਨੀ ਆ ਜਾਂਦੀ ਏ ਤੇਰ ਚੋਰੀ ਆਏ ਨੇ ਤੇਰੇ ਬਾਬੇ ਨੀ ਆ ਜਾਂਦੀ ਏ ਸਾਰੇ ਦਲ ਦੇ। ਤੇਰ ਚੋਰੀ ਆਏ ਨੇ ਤੇਰੇ ਬਾਬੇ ਨੀ ਆ ਜਾਂਦੀ ਏ ਸਾਰੇ ਦਲ ਦੇ। ਨੀ ਚੱਕਾ ਪੂਰ ਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਚੱਕਾ ਪੂਰ ਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਚੱਕਾ ਪੂਰ ਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਚੱਕਾ ਪੂਰ ਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, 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 ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ। ਨੀ ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਹਾਰੇ ਜ਼ਰੂਰ ਨਿਕਲਿਆ ਫੂ ਕਰ ਜੀ ਬਣਿਆ ਸੀ ਜ਼ਰੂਰ ਨਿਕਲਿਆ ਹੂ ਕਰਕੇ। ਨੀ ਪੈਸਾ ਨਹੀਂ ਵਾਰਦਾ, ਧੇਲਾ ਨਹੀਂ, ਪੈਸਾ ਨਹੀਂ ਵਾਰਦਾ। ਨੀ ਕੁੜੀ ਦਾ ਚਾਚਾ ਫੜਾ ਫੋਕੀਆਂ ਮਾਰਦਾ, ਨੀ ਕੁੜੀ ਦਾ ਚਾਚਾ ਫੜਾ ਫੋਕੀਆਂ ਮਾਰਦਾ, ਨੀ ਕੁੜੀ ਦਾ ਚਾਚਾ ਫੜਾ ਫੋਕੀਆਂ ਮਾਰਦਾ। ਕੁੜੀ ਦਾ ਚਾਚਾ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ, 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 ਇੱਕੋ ਹੀ ਝੂਟਾ ਲੈਣਾ, ਬੜਾ ਹੀ। ਹੋਰਾਂ ਨੇ ਪੀਤੀ ਕੱਪੀ ਗਲਾਸੀ, ਹੋਰਾਂ ਨੇ ਪੀਤੀ ਕੱਪੀ ਗਲਾਸੀ, ਹੋਰਾਂ ਨੇ ਪੀਤੀ ਕੱਪੀ ਗਲਾਸੀ, ਚਾਚੇ ਨੇ ਪੀ ਲਿਆ ਡਰਮ ਭਰ ਕੇ, ਨਾਲ ਵਿੱਚ ਨਾਲ ਵਿੱਚ ਡਿੱਗਿਆ ਧੜਮ ਕਰਕੇ, ਉਹ ਨਾਲ ਵਿੱਚ ਡਿੱਗਿਆ ਧੜਮ ਕਰਕੇ, ਨਾਲ ਨਾਲ ਵਿੱਚ ਡਿੱਗਿਆ ਧੜਮ ਕਰਕੇ, ਨਾਲ ਵਿੱਚ ਡਿੱਗਿਆ ਧੜਮ ਕਰਕੇ, ਨਾਲ ਵਿੱਚ ਡਿੱਗਿਆ ਧੜਮ ਕਰਕੇ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਨੀ ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਇਹ ਦਿਨ, ਰੋਜ਼ ਰੋਜ਼ ਨੀ ਆਉਣੇ ਇਹ ਦਿਨ, ਰੋਜ਼ ਰੋਜ਼ ਨੀ ਆਉਣੇ ਇਹ ਦਿਨ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ, ਰੋਜ਼ ਰੋਜ਼ ਨੀ ਆਉਣੇ ਇਹ ਦਿਨ।
ਬੋਲੇ ਸੋ ਨਿਹਾਲ।